ਇੰਡੀਆ ਵਰਸਸ ਅਫਗਾਨਿਸਤਾਨ T20 ਮੈਚ ਨੂੰ ਲੈ ਕੇ ਮੋਹਾਲੀ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਂ ਦਾ ਕੀਤਾ ਗਿਆ ਦਾਵਾ 2000 ਦੇ ਕਰੀਬ ਪੁਲਿਸ ਮੁਲਾਜ਼ਮ ਸੁਰੱਖਿਆ ਵਿੱਚ ਕੀਤੇ ਗਏ ਤੈਨਾਤ 1500 ਤੋਂ 2000 CCTV ਕੈਮਰੇ ਵੀ ਕੀਤੇ ਗਏ ਆਸ-ਪਾਸ ਦੇ ਇਲਾਕਿਆਂ ਵਿੱਚ ਇੰਸਟਾਲ ਐਸਐਸਪੀ ਮੋਹਾਲੀ ਵੱਲੋਂ ਆਮ ਜਨਤਾ ਨੂੰ ਅਪੀਲ ਕੀਤੀ ਗਈ ਕਿ ਕੱਲ ਸ਼ਾਮ ਨੂੰ ਸਟੇਡੀਅਮ ਦੇ ਆਸ-ਪਾਸ ਉਮਮਣ ਫਿਰਨ ਤੋਂ ਕਰਨ ਗੁਰੇਜ਼ ਟਿਕਟਾਂ ਦੀ ਕਾਲਾ ਬਾਜ਼ਾਰੀ ਕਰਨ ਵਾਲਿਆਂ ਤੇ ਵੀ ਕੱਸੀ ਜਾ ਰਹੀ ਹੈ ਨਕੇਲ ਅ ਕੱਲ 11 ਤਰੀਕ ਨੂੰ ਮੋਹਾਲੀ ਦੇ ਵਿੱਚ ਸਟੇਡੀਅਮ ਦੇ ਵਿੱਚ ਇੰਡੀਆ ਅਫਗਾਨਿਸਤਾਨ ਦਾ ਜਿਹੜਾ ਮੈਚ ਹੋਣ ਜਾ ਰਿਹਾ ਹੈ ক্রিকেট ਮੈਚ ਜਿਹੜਾ ਹੈਗਾ T20 ਤੇ ਉਹਦੇ ਰਿਗਾਰਡਿੰਗ ਮੋਹਾਲੀ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਹੈਗੇ ਆ ਉਹ ਕੀਤੇ ਗਏ ਨੇ ਤੇ ਸਾਡੀ 3 ਟਾਇਰ ਸਿਕਿਉਰਿਟੀ ਜਿਹੜੀ ਹੈਗੀ ਇੱਥੇ ਲੱਗੀ ਹੋਈ ਹੈ ਸਟੇਡੀਅਮ ਦੇ ਅੰਦਰ ਵੀ ਸਟੇਡੀਅਮ ਦੇ ਸਰਾਊਂਡਿੰਗ ਵੀ ਤੇ ਜਿਹੜਾ ਹੈਗਾ ਪੂਰੇ ਡਿਸਟ੍ਰਿਕਟ ਜਿਹੜਾ ਹੈਗਾ ਉਹਨੂੰ ਕਵਰ ਕੀਤਾ ਗਿਆ ਸਾਡੇ ਰੈਗੂਲਰ ਸਿਟੀ ਸੀਲਿੰਗ ਨਾਕਾਬੰਦੀ ਤੇ ਡਿਸਟ੍ਰਿਕਟ ਸੀਲਿੰਗ ਨਾਕਾਬੰਦੀ ਆ ਉਹ ਵੀ ਚੱਲਦੀ ਪਈ ਹੈ ਤੇ ਰੈਗੂਲਰ ਸਾਡੀ ਬੱਸ ਸਟੈਂਡਸ ਦੀਆਂ ਰੇਲਵੇ ਸਟੇਸ਼ਨਸ ਦੀਆਂ ਜਿਹੜੇ ਮਾਰਕੀਟਸ ਦੀਆਂ ਮਾਲਸ ਦੀਆਂ ਰੈਗੂਲਰ ਚੈਕਿੰਗ ਜਿਹੜੀ ਹੈਗੀ ਉਹ ਵੀ ਚੱਲ ਰਹੀ ਹੈ ਤੇ ਕਰੀਬ 2000 ਦੇ ਆਸ-ਪਾਸ ਜਿਹੜਾ ਹੈਗਾ ਸੀ ਫੋਰਸ ਜਿਹੜੀ ਡਿਪਲੋਏ ਕੀਤੀ ਹੈ ਇਨ ਰਿਗਾਰਡਿੰਗ ਇਨਕਲੂਡਿੰਗ ਲਾਂਡ ਔਰ ਕੰਪੋਨੈਂਟ ਤੇ ਸਾਰਾ ਜਿਹੜਾ ਹੈਗਾ ਸਾਨੂੰ ਬਾਹਰੋਂ ਵੀ ਕਾਫੀ ਫੋਰਸ ਜਿਹੜੀ ਹੈਗੀ ਹੈੱਡਕਵਾਰਟਰ ਤੋਂ ਅਲਾਟ ਕੀਤੀ ਗਈ ਹੈ ਇਨ ਰਿਗਾਰਡਿੰਗ ਵੱਖ-ਵੱਖ ਡਿਸਟ੍ਰਿਕ ਤੇ ਪਿਛਲੇ ਕਰੀਬ ਇੱਕ ਹਫਤੇ ਤੋਂ ਰੈਗੂਲਰ ਅਸੀਂ ਜਿਹੜੀ ਚੈਕਿੰਗ ਅਭਿਆਨ ਜਿਹੜਾ ਹੈਗਾ ਉਹ ਚਲਾਇਆ ਹੋਇਆ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਣਾ ਪੀਸੂਨ ਤਰੀਕੇ ਨਾਲ ਮੈਚ ਦੇਖਣ ਆਨ ਇੰਜੋਏ ਕਰਨ ਮੈਚ ਦੇ ਵਿੱਚ ਤੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਪ੍ਰੋਬਲਮ ਹੈ ਉਹ ਨਹੀਂ ਆਨ ਦਿੱਤੀ ਜਾਏਗੀ ਸਾਡਾ ਪ੍ਰੋਪਰ ਬੈਕਰੀਜ਼ਮ ਸੈਟ ਹੈ ਤੁਹਾਨੂੰ ਜਿਹੜੇ ਬੋਰਡਸ ਹੈਗੇ ਆ ਸਾਈਨ ਬੋਰਡਸ ਵੀ ਮਿਲਣਗੇ ਕਿ ਤੁਸੀਂ ਕਿਹੜੇ ਗੇਟ ਤੇ ਜਾਣ ਵਾਸਤੇ ਕਿਧਰੋਂ ਜਾਣਾ ਹੈ ਤੇ ਜਿਹੜੇ ਬਿਨਾ ਟਿਕਟ ਵਾਲੇ ਹੈਗੇ ਆ ਕੋਈ ਵੀ ਬੰਦੇ ਹੈਗੇ ਆ ਉਹ ਸਖਤੀ ਨਾਲ ਅਸੀਂ ਬਰੀਫਿੰਗ ਕੀਤੀ ਹੋਈ ਹੈ ਕਿ ਨਾਕਿਆਂ ਤੇ ਉਹਨਾਂ ਰੋਕ ਲਿਆ ਜਾਏਗਾ ਬਿਨਾ ਟਿਕਟ ਤੋਂ ਕੋਈ ਵੀ ਬੰਦਾ ਜਿਹੜਾ ਹੈ ਉਹ ਐਂਟਰ ਨਹੀਂ ਕੀ ਕਰਨ ਦਿੱਤਾ ਜਾਏਗਾ ਸਰ ਪਲਾਨ ਕੀ ਕੀਤਾ ਜਾ ਕਿਉਂਕਿ ਬਹੁਤ ਸਾਰੇ ਲੋਕ ਇੱਥੇ ਜਿਹੜੇ ਲੁਕ ਰਹਿਣ ਵਾਲੇ ਨੇ ਉਹਨਾਂ ਦੇ ਲਈ ਜਾਂ ਜਿਹੜੇ ਔਰੋਂ ਗੱਡੀਆਂ ਆਉਂਦੀਆਂ ਨੇ ਉਹਨਾਂ ਨੂੰ ਪ੍ਰੈਸ ਨੋਟ ਦੇ ਮਾਧਿਅਮ ਤੋਂ ਇੱਕ ਵੱਖਰਾ ਜਿਹੜਾ ਰੂਟ ਪਲਾਨ ਹੈਗਾ ਉਹ ਅਸੀਂ ਸ਼ੇਅਰ ਕਰ ਦਾਂਗੇ ਜਿਹੜਾ ਕੋਈ ਡਾਇਵਰਸ਼ਨ ਪਲਾਨ ਜਿਹੜਾ ਹੈਗਾ ਉਹ ਵੀ ਸ਼ੇਅਰ ਕਰ ਦਾਂਗੇ ਤਾ ਬਲਕਿ ਜਿਹੜਾ ਜਿਹੜੇ ਮੈਚ ਨਾਲ ਨਹੀਂ ਸੰਬੰਧ ਰੱਖਦੇ ਨੇ ਤੇ ਵੈਸੇ ਰੂਟੀਨ ਚਾਣਾ ਚਾਹੁੰਦੇ ਆ ਕਿਉਂਕਿ ਕੱਲ ਵੈਸੇ ਚਲੋ ਈਵਨਿੰਗ ਦਾ ਮੈਚ ਹੈ ਵਰਕਿੰਗ ਡੇ ਵੀ ਹੈ ਤਾਂ ਤਾਂ ਇਸ ਜਿਹੜਾ ਮੈਚ ਜਿਹੜਾ ਸਟੇਡੀਅਮ ਦੇ ਆਸ-ਪਾਸ ਵਾਲਾ ਏਰੀਆ ਹੈ ਉਹਨੂੰ ਅਵੋਇਡ ਕਰਨ ਕਿਉਂਕਿ ਥੋੜੀ-ਬਹੁਤੀ ਟ੍ਰੈਫਿਕ ਦੀ ਪ੍ਰੋਬਲਮ ਤਾਂ ਉੱਥੇ ਹੁੰਦੀ ਹੈ ਕਿਉਂਕਿ ਰਸ਼ ਕਾਫੀ ਹੋ ਜਾਂਦਾ ਤਾਂ ਇਸ ਕਰਕੇ ਉਹ ਟ੍ਰੈਫਿਕ ਜਿਹੜਾ ਹੈਗਾ ਅਵੋਇਡ ਕਰਨ ਬਾਕੀ ਡਿਟੇਲਡ ਡਾਇਵਰਜਨ ਪਲਾਨ ਜਿਹੜਾ ਹੈਗਾ ਅਸੀਂ ਸੈਪਰੇਟਲੀ ਪ੍ਰੈਸ ਨੂੰ ਨਹੀਂ ਰਿਲੀਜ਼ ਕਰਾਂਗੇ ਸੀਸੀਟੀਵੀ ਕੈਮਰਾ ਵੀ ਕਰਾਉਗੇ ਸੌਖੇ ਲਈ ਸੀਸੀਟੀਵੀ ਕੈਮਰਾ ਸਟੇਡੀਅਮ ਦੇ ਅੰਦਰ ਵੀ ਬਾਹਰ ਵੀ ਸਰਾਊਂਡਿੰਗ ਏਰੀਆਜ਼ ਤੇ ਪਾਰਕਿੰਗ ਤੇ ਸਾਰੇ ਕਿਤੇ ਐਕਸਟੈਂਸਿਵ ਕਵਰੇਜ ਜਿਹੜੀ ਸੀਸੀਟੀਵੀ ਕੈਮਰਾਸ ਤੋਂ ਅਸੀਂ ਕਰਾਈ ਹੋਈ ਹੈ ਸਰ ਪਿਛਲੇ ਮਹੀਨੇ ਕਾਫੀ ਮੈਥਡ ਦੇ ਦੇਖਣਾ ਮੈਂ ਕਿ ਜਿਵੇਂ ਬਲੈਕ ਮਾਰਕੀਟਿੰਗ ਹੋਉਂਦੀ ਹੈ ਟਿਕਟਸ ਨੂੰ ਲੈ ਕੇ ਜਦੋਂ ਉਹ ਸੇਲ ਸੋਲਡ ਆਊਟ ਦੀ ਲਾਤੀ ਹੈ ਕੋਨਾ ਨੂੰ ਰੋਕਣ ਲਈ ਆਪਣੀ ਜੀ ਤਰਨ ਕੀਤੀ ਨਹੀਂ ਬਿਲਕੁਲ ਜੀ ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹੈ ਕਿ ਜਿਹੜਾ ਇਹ ਬਲੈਕ ਮਾਰਕੀਟਿੰਗ ਜਿਹੜੀ ਟਿਕਟ ਟਿਕਟ ਦੀ ਹੈਗੀ ਹੈ ਇਟ ਇਜ਼ ਐਨ ਆਫੈਂਸ ਇਟ ਇਜ਼ ਅ ਕ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਇਹ ਬਲੈਕ ਥੀਰੀ ਟਿਕਟ ਹੈ ਉਹ ਨਾ ਖਰੀਦਣ ਤੇ ਜਿਹੜੇ ਬਲੈਕ ਦੇ ਟਿਕਟ ਵੇਚਣ ਵਾਲਿਆ ਹੈ ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਠੀਕ ਹੈ ਸੋ ਠੀਕ